ਸ਼ਾਹਕੋਟ ਵਿਖੇ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀ ਮਾਰ ਕੇ ਇੱਕ ਨੌਜਵਾਨ ਦੀ ਹੱਤਿਆ ਕੀਤੀ ਗਈ ਹੈ। ਜਾਣਕਾਰੀ ਮੁਤਾਬਕ ਸੰਦੀਪ ਕੁਮਾਰ ਉਰਫ ਸੋਨੂ ਪੁੱਤਰ ਬੱਗਾ ਵਾਸੀ ਰਾਮਦਾਸ ਕਲੋਨੀ ਮੁਹੱਲਾ ਬਾਗਵਾਲਾ ਸ਼ਾਹਕੋਟ ਇੱਕ ਕਬਾੜ ਦੇ ਗੋਦਾਮ ਵਿੱਚ ਕੰਮ ਕਰਦਾ ਸੀ। ਅੱਜ ਸ਼ਾਮ ਸੰਦੀਪ ਕੁਮਾਰ ਸਾਢੇ ਛੇ ਵਜੇ ਦੇ ਕਰੀਬ ਆਪਣੇ ਕੰਮ ਤੇ ਸੀ ਤਾਂ ਇਸ ਦੌਰਾਨ ਮੂੰਹ ਢੱਕ ਕੇ ਆਏ ਇੱਕ ਅਣਪਛਾਤੇ ਵਿਅਕਤੀ ਵੱਲੋਂ ਗੋਦਾਮ ਦੇ ਆਸ-ਪਾਸ ਚੱਕਰ ਲਗਾਉਣੇ ਸ਼ੁਰੂ ਕੀਤੇ ਅਤੇ ਕੁਝ ਸਮੇਂ ਬਾਅਦ ਉਸਨੇ ਗੋਲੀ ਚਲਾ ਦਿੱਤੀ, ਜੋ ਸੰਦੀਪ ਕੁਮਾਰ ਦੀ ਗਰਦਨ ਤੇ ਲੱਗੀ ਹੈ ਤੇ ਉਹ ਜ਼ਮੀਨ ਤੇ ਡਿੱਗ ਗਿਆ। ਇਸ ਦੇ ਨਾਲ ਵਾਲੇ ਸਾਥੀ ਨੇ ਗੋਲੀ ਚੱਲਣ ਦੀ ਆਵਾਜ਼ ਸੁਣ ਕੇ ਆਪਣੇ ਬਾਕੀ ਸਾਥੀਆਂ ਨੂੰ ਦੱਸਿਆ। ਇਸ ਮੌਕੇ ਤੇ ਹਮਲਾਵਰਾਂ ਨੇ ਹੋਰ ਗੋਲੀਆਂ ਚਲਾ ਦਿੱਤੀਆਂ ਅਤੇ ਧੁੰਦ ਦਾ ਫਾਇਦਾ ਉਠਾਉਂਦੇ ਹੋਏ ਤੇਜ਼ੀ ਨਾਲ ਫਰਾਰ ਹੋ ਗਏ। ਸੰਦੀਪ ਕੁਮਾਰ ਨੂੰ ਉਸਦੇ ਸਾਥੀਆਂ ਨੇ ਨਿੱਜੀ ਹਸਪਤਾਲ ਦਾਖਲ ਕਰਵਾਇਆ, ਲੇਕਿਨ ਡਾਕਟਰਾਂ ਦੀ ਟੀਮ ਨੇ ਮ੍ਰਿਤਕ ਐਲਾਨ ਦਿੱਤਾ। ਘਟਨਾ ਦਾ ਪਤਾ ਲੱਗਣ ਦੇ D S P Shahkot Sukhpal Singh, S H O Shahkot inspector Balwinder Singh Bhullar police party ਸਮੇਤ ਮੌਕੇ ਤੇ ਪੁੱਜੇ ਅਤੇ ਜਾਂਚ ਸ਼ੁਰੂ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਮੇਰਾ ਨਾਮ ਨਵੀਨ ਕੁਮਾਰ।
ਅੱਛਾ, ਇਹ ਕੀ ਗੱਲਬਾਤ ਹੋਈ ਹੈ? ਬੰਦਾ ਕੌਣ ਹੈਗਾ ਇਹ?
ਗੱਲਬਾਤ ਭਾਜੀ, ਇਹ ਕੰਮ ਕਰਦਾ ਚਾਚੇ ਸਾਡੇ ਨਾਲ, ਸੋਨੂੰ ਮਿਸਤਰੀ ਆ। ਇਹਨੂੰ ਪਤਾ ਨਹੀਂ ਵੀ ਰੱਬ ਹੀ ਜਾਂਦਾ, ਗੋਦਾਮ ਬੰਦ ਕਰਕੇ ਚੱਲੇ ਸੀ, ਇਹ ਪਰਾਂ ਨੂੰ ਗਿਆ ਬਾਥ ਬੂਥ ਕਰਨ, ਪਤਾ ਨਹੀਂ ਉੱਥੇ ਕੋਈ ਗੋਲੀ ਮਾਰ ਦਿੰਦੀ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਭਾਜੀ ਹੁਣ ਹੀ ਵੱਧ ਤੋਂ ਵੱਧ ਪੰਜ ਸੱਤ ਮਿੰਟ ਹੋਏ ਹੋਣਗੇ, ਵੱਧ ਤੋਂ ਵੱਧ ਦਸ ਮਿੰਟ ਹੋਏ ਹੋਣਗੇ, ਇੰਨਾ ਟਾਈਮ ਨਹੀਂ ਗੌਰ ਕੀਤਾ।
ਠੀਕ ਹੈ। ਅੱਛਾ।
ਪੌਣੇ ਕੁ ਛੇ ਦਾ।
ਕੰਮ ਕਿੱਥੇ ਕਿੱਥੇ ਕੰਮ ਕਰਦਾ ਇਹ, ਕਿਹੜੀ ਜਗ੍ਹਾ ਤੇ?
ਕੰਮ ਕਰਦਾ ਸਿਧਾਨੇ ਹਸਪੀਟਲ ਲਾਗੇ ਜਿੰਦਰ ਗਵਾੜੀਆ।
ਅੱਛਾ, ਜਨਰਕਵਾੜੀਆ ਲੱਗਾ ਹੈ।
ਹਾਂਜੀ ਹਾਂਜੀ।
ਠੀਕ ਹੈ, ਤੇ ਕਿਹੜੇ ਪਿੰਡ ਦਾ ਇਹ?
ਇਹ ਸ਼ਾਹਕੋਟ ਦੇ ਜੀ, ਬਾਗ ਵਾਲੇ ਮਹੱਲੇ ਦਾ ਜੀ, ਸਿਵਿਆਂ ਲਾਗੇ।
ਕੀ ਨਾਂ ਤੇਰਾ?
ਮੀਨ।
ਕੀ ਗੱਲਬਾਤ ਹੋਈ ਇੱਥੇ?
ਇੱਥੇ ਗੱਲਬਾਤ ਇੱਦਾਂ ਹੋਈ ਸੀ ਕਿ ਅਸੀਂ ਜਿੰਦਾ ਲਾ ਕੇ ਗੋਦਾਮ ਨੂੰ ਉਧਰ ਨੂੰ ਜਾਂਦੇ ਪਏ ਸੀਗੇ ਤੇ ਉਹ ਗੱਡੀ ਨੂੰ ਜਿੰਦਾ ਲਾਉਣ ਗਿਆ ਤੇ ਇੱਕ ਮੁੰਡਾ ਸੀਗਾ, ਉਹਨੇ ਗੋਲੀ ਚਲਾਤੀ ਉੱਤੇ।
ਹੂੰ ਹਾਂ
ਜਦੋਂ ਪਟਾਕਾ ਪਿਆ, ਮੈਂ ਭੱਜ ਗਿਆ ਉਹਨੂੰ ਦੇਖ ਕੇ, ਜਦੋਂ ਉਹਦੀ ਚੀਂਕ ਪਈ ਆ।
ਹੂੰ
ਤੇ ਬਾਅਦ 'ਚ ਜਦੋਂ ਆਂਢ ਗੁਆਂਢ ਇਕੱਠਾ ਹੋਇਆ, ਉਹਨੂੰ ਦੇਖਿਆ ਤਾਂ ਉਹ ਡਿੱਗਿਆ ਪਿਆ ਸੀ, ਖੂਨ ਚੋਂਦਾ ਪਿਆ, ਗੱਟ 'ਚ ਲੱਗੀ ਸੀ ਗੋਲੀ।
ਹੂੰ ਹੂੰ ਤੇ ਤੁਸੀਂ ਆਪਣੇ ਮਾਲਕਾਂ ਨੂੰ ਫੋਨ ਕੀਤਾ ਸੀ?
ਫਿਰ ਉਹਨੂੰ ਸਿਧਾਨੇ ਦੇ ਲੈ ਕੇ ਗਏ ਸੀ। ਅਸੀਂ ਲਾਇਆ ਸੀਗਾ ਤੇ ਉਹ ਉਧਰੋਂ ਆਏ ਭਾਜੀ ਹੁਣੇ।
ਠੀਕ ਆ, ਤੇ ਪੁਲਿਸ ਆ ਗਈ ਮੌਕੇ ਤੇ?
ਪੁਲਿਸ ਆ ਗਈ ਸੀ ਮੌਕੇ ਤੇ।
ਹਾਂਜੀ ਸਰ, ਆਪਣੇ ਜਿਹੜਾ ਇੱਕ ਗੋਲੀ ਲੱਗੀ ਲੜਕੇ ਦੇ, ਕੀ ਮਾਮਲਾ ਸੀ ਜੀ?
ਇਹ ਜੀ ਅੱਜ ਇੱਕ ਹੁਣ ਇੰਸੀਡੈਂਟ ਰਿਪੋਰਟ ਹੋਇਆ ਸੀਗਾ। ਇੱਕ ਸੰਦੀਪ ਸੋਨੂ ਹੈ, ਸਨ of Bagga, ਇਹ ਵਾਰਡ ਨੰਬਰ ਨੌਂ ਦਾ ਰਹਿਣ ਵਾਲਾ ਸ਼ਾਹਕੋਟ ਦਾ। ਇਹਦੇ ਬਾਰੇ ਪਤਾ ਲੱਗਾ ਸੀ ਵੀ ਬੁਲੇਟ ਇੰਜਰੀ ਦੇ ਨਾਲ ਇੰਜਰਡ ਹੋਇਆ। ਉਹਦੇ ਸੰਬੰਧ 'ਚ ਇੱਥੇ ਹਸਪੀਟਲ ਆ ਕੇ ਦੇਖਿਆ ਤੇ ਹੁਣ ਇਹਦੀ ਜਿਹੜੀ ਹੈ ਡੈਥ ਹੋ ਗਈ ਹੈ ਇੱਥੇ। ਉਹ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਸਾਡੀ ਜਿਹੜੀ ਇਨੀਸ਼ੀਅਲ ਸਟੇਜ ਆਏ ਹੈ ਜਸਟ ਹੁਣੇ, ਤੁਹਾਨੂੰ ਬਾਕੀ ਅਪਡੇਟ ਦਿੰਦੇ ਹਾਂ ਸਾਰਾ ਕੀ ਹੈ ਜਾਂ ਕੀ ਨਹੀਂ ਹੈ। ਵੈਸੇ ਤੇ ਜਿਹੜਾ ਅਸੀਂ ਵੈਸੇ ਦੇਖਿਆ, ਫਿਜ਼ੀਕਲੀ ਜਿਹੜਾ ਚੈੱਕ ਕੀਤਾ, ਇਹਦੇ ਇੱਕ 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 ਬੁਲੇਟ ਇੰਜਰੀ ਹੈ ਰਾਈਟ ਸਾਈਡ ਤੇ, ਇਹਦੇ ਅਹ, ਗੋਲੀ ਵੱਜੀ ਤੇ ਲੈਫਟ ਸਾਈਡ ਤੋਂ ਨਿਕਲੀ ਹੈ ਧੌਣ ਦੇ ਵਿੱਚ। ਬਾਕੀ ਕਰ
ਸਰ, ਕੋਈ ਮਾਮਲਾ ਸਾਹਮਣੇ ਆਇਆ ਜੀ ਵੀ ਕੀ ਮਾਮਲਾ ਹੈਗਾ ਸੀ ਇਹਦੇ ਵਿੱਚ ਕਿਉਂ?
ਹਾਂ, ਉਹ ਜੀ ਅਸੀਂ ਉਹ ਸਾਰਾ ਉਹ ਤਾਂ ਹਜੇ ਅਸੀਂ ਜਸਟ ਇਨੀਸ਼ੀਅਲ ਸਟੇਜ ਹੈ, ਜਸਟ ਆਏ ਹਾਂ ਜੀ ਇੱਥੇ, ਉਸ ਤੁਹਾਨੂੰ ਅਸੀਂ ਅਪਡੇਟ ਦਿੰਦੇ ਹਾਂ ਜਲਦੀ।
ਤੇ ਸਰ, ਕੋਈ ਖੋਲ ਖੋਲ ਬਰਾਮਦ ਹੋਏ ਜਾਂ ਗੋਲੀ ਕੋਈ?
ਜੀ ਹਾਂ, ਉੱਥੇ ਇੱਕ ਖੋਲ ਬਰਾਮਦ ਹੋਇਆ ਜੀ ਨੌਂ ਐਮਐਮ ਪਿਸਟਲ ਦਾ। ਬਾਕੀ ਅਸੀਂ ਸਾਰਾ ਜਿਹੜਾ ਤੁਹਾਨੂੰ ਅਹ, ਕਰਕੇ ਤੇ ਫਿਰ ਦੱਸਾਂਗੇ ਜਲਦੀ।
ਸ਼ਾਹਕੋਟ ਵਿਖੇ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀ ਮਾਰ ਕੇ ਇੱਕ ਨੌਜਵਾਨ ਦੀ ਹੱਤਿਆ ਕੀਤੀ ਗਈ ਹੈ। ਜਾਣਕਾਰੀ ਮੁਤਾਬਕ ਸੰਦੀਪ ਕੁਮਾਰ ਉਰਫ ਸੋਨੂ ਪੁੱਤਰ ਬੱਗਾ ਵਾਸੀ ਰਾਮਦਾਸ ਕਲੋਨੀ ਮੁਹੱਲਾ ਬਾਗਵਾਲਾ ਸ਼ਾਹਕੋਟ ਇੱਕ ਕਬਾੜ ਦੇ ਗੋਦਾਮ ਵਿੱਚ ਕੰਮ ਕਰਦਾ ਸੀ। ਅੱਜ ਸ਼ਾਮ ਸੰਦੀਪ ਕੁਮਾਰ ਸਾਢੇ ਛੇ ਵਜੇ ਦੇ ਕਰੀਬ ਆਪਣੇ ਕੰਮ ਤੇ ਸੀ ਤਾਂ ਇਸ ਦੌਰਾਨ ਮੂੰਹ ਢੱਕ ਕੇ ਆਏ ਇੱਕ ਅਣਪਛਾਤੇ ਵਿਅਕਤੀ ਵੱਲੋਂ ਗੋਦਾਮ ਦੇ ਆਸ-ਪਾਸ ਚੱਕਰ ਲਗਾਉਣੇ ਸ਼ੁਰੂ ਕੀਤੇ ਅਤੇ ਕੁਝ ਸਮੇਂ ਬਾਅਦ ਉਸਨੇ ਗੋਲੀ ਚਲਾ ਦਿੱਤੀ, ਜੋ ਸੰਦੀਪ ਕੁਮਾਰ ਦੀ ਗਰਦਨ ਤੇ ਲੱਗੀ ਹੈ ਤੇ ਉਹ ਜ਼ਮੀਨ ਤੇ ਡਿੱਗ ਗਿਆ। ਇਸ ਦੇ ਨਾਲ ਵਾਲੇ ਸਾਥੀ ਨੇ ਗੋਲੀ ਚੱਲਣ ਦੀ ਆਵਾਜ਼ ਸੁਣ ਕੇ ਆਪਣੇ ਬਾਕੀ ਸਾਥੀਆਂ ਨੂੰ ਦੱਸਿਆ। ਇਸ ਮੌਕੇ ਤੇ ਹਮਲਾਵਰਾਂ ਨੇ ਹੋਰ ਗੋਲੀਆਂ ਚਲਾ ਦਿੱਤੀਆਂ ਅਤੇ ਧੁੰਦ ਦਾ ਫਾਇਦਾ ਉਠਾਉਂਦੇ ਹੋਏ ਤੇਜ਼ੀ ਨਾਲ ਫਰਾਰ ਹੋ ਗਏ। ਸੰਦੀਪ ਕੁਮਾਰ ਨੂੰ ਉਸਦੇ ਸਾਥੀਆਂ ਨੇ ਨਿੱਜੀ ਹਸਪਤਾਲ ਦਾਖਲ ਕਰਵਾਇਆ, ਲੇਕਿਨ ਡਾਕਟਰਾਂ ਦੀ ਟੀਮ ਨੇ ਮ੍ਰਿਤਕ ਐਲਾਨ ਦਿੱਤਾ। ਘਟਨਾ ਦਾ ਪਤਾ ਲੱਗਣ ਦੇ D S P Shahkot Sukhpal Singh, S H O Shahkot inspector Balwinder Singh Bhullar police party ਸਮੇਤ ਮੌਕੇ ਤੇ ਪੁੱਜੇ ਅਤੇ ਜਾਂਚ ਸ਼ੁਰੂ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਮੇਰਾ ਨਾਮ ਨਵੀਨ ਕੁਮਾਰ।
ਅੱਛਾ, ਇਹ ਕੀ ਗੱਲਬਾਤ ਹੋਈ ਹੈ? ਬੰਦਾ ਕੌਣ ਹੈਗਾ ਇਹ?
ਗੱਲਬਾਤ ਭਾਜੀ, ਇਹ ਕੰਮ ਕਰਦਾ ਚਾਚੇ ਸਾਡੇ ਨਾਲ, ਸੋਨੂੰ ਮਿਸਤਰੀ ਆ। ਇਹਨੂੰ ਪਤਾ ਨਹੀਂ ਵੀ ਰੱਬ ਹੀ ਜਾਣਦਾ, ਗੋਦਾਮ ਬੰਦ ਕਰਕੇ ਚੱਲੇ ਸੀ, ਇਹ ਪਰਾਂ ਨੂੰ ਗਿਆ ਬਾਥ ਬੂਥ ਕਰਨ, ਪਤਾ ਨਹੀਂ ਉੱਥੇ ਕੋਈ ਗੋਲੀ ਮਾਰ ਦਿੰਦੇ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਭਾਜੀ ਹੁਣ ਹੀ ਵੱਧ ਤੋਂ ਵੱਧ ਪੰਜ ਸੱਤ ਮਿੰਟ ਹੋਏ ਹੋਣਗੇ, ਵੱਧ ਤੋਂ ਵੱਧ ਦਸ ਮਿੰਟ ਹੋਏ ਹੋਣਗੇ, ਇੰਨਾ ਟਾਈਮ ਨਹੀਂ ਗੌਰ ਕੀਤਾ।
ਠੀਕ ਹੈ। ਅੱਛਾ, ਕੰਮ ਕਿੱਥੇ ਕਿੱਥੇ ਕੰਮ ਕਰਦਾ ਇਹ, ਕਿਹੜੀ ਜਗ੍ਹਾ ਤੇ?
ਪੌਣੇ ਕੁ ਛੇ ਦਾ ਕੰਮ ਕਰਦਾ ਸਿਧਾਨੇ ਹਸਪੀਟਲ ਲਾਗੇ ਜਿੰਦਰ ਗਵਾੜੀਆ।
ਅੱਛਾ ਜੀ, ਨਰਕਵਾੜੀਆ ਲੱਗਾ ਹੈ।
ਹਾਂਜੀ ਹਾਂਜੀ।
ਠੀਕ ਹੈ, ਤੇ ਕਿਹੜੇ ਪਿੰਡ ਦਾ ਇਹ?
ਇਹ ਸ਼ਾਹਕੋਟ ਦੇ ਜੀ, ਬਾਗ ਵਾਲੇ ਮਹੱਲੇ ਦਾ ਜੀ, ਸਿਵਿਆਂ ਲਾਗੇ।
ਕੀ ਨਾਂ ਤੇਰਾ?
ਮੀਨ।
ਕੀ ਗੱਲਬਾਤ ਹੋਈ ਇੱਥੇ?
ਇੱਥੇ ਗੱਲਬਾਤ ਇੱਦਾਂ ਹੋਈ ਸੀ, ਅਸੀਂ ਜਿੰਦਾ ਲਾ ਕੇ ਗੋਦਾਮ ਨੂੰ ਉਧਰ ਨੂੰ ਜਾਂਦੇ ਪਏ ਸੀਗੇ ਤੇ ਉਹ ਗੱਡੀ ਨੂੰ ਜਿੰਦਾ ਲਾਉਣ ਗਿਆ ਤੇ ਇੱਕ ਮੁੰਡਾ ਸੀਗਾ, ਉਹਨੇ ਗੋਲੀ ਚਲਾਤੀ ਉੱਤੇ।
ਹੂੰ ਹਾਂ
ਜਦੋਂ ਪਟਾਕਾ ਪਿਆ, ਮੈਂ ਭੱਜ ਗਿਆ ਉਹਨੂੰ ਦੇਖ ਕੇ, ਜਦੋਂ ਉਹਦੀ ਚੀਂਕ ਪਈ ਆ।
ਹੂੰ
ਤੇ ਬਾਅਦ 'ਚ ਜਦੋਂ ਆਂਢ ਗੁਆਂਢ ਇਕੱਠਾ ਹੋਇਆ, ਉਹਨੂੰ ਦੇਖਿਆ ਤਾਂ ਉਹ ਡਿੱਗਿਆ ਪਿਆ, ਖੂਨ ਚੋਂਦਾ ਪਿਆ, ਗੱਟ 'ਚ ਲੱਗੀ ਸੀ ਗੋਲੀ।
ਹੂੰ ਹੂੰ ਤੇ ਤੁਸੀਂ ਆਪਣੇ ਮਾਲਕਾਂ ਨੂੰ ਫੋਨ ਕੀਤਾ ਸੀ?
ਫਿਰ ਉਹਨੂੰ ਸਿਧਾਨੇ ਦੇ ਲੈ ਕੇ ਗਏ ਸੀ। ਅਸੀਂ ਲਾਇਆ ਸੀਗਾ ਤੇ ਉਹ ਉਧਰੋਂ ਆਏ ਭਾਜੀ ਹੁਣੇ।
ਠੀਕ ਆ, ਤੇ ਪੁਲਿਸ ਆ ਗਈ ਮੌਕੇ ਤੇ?
ਪੁਲਿਸ ਆ ਗਈ ਸੀ ਮੌਕੇ 'ਤੇ।
ਹਾਂਜੀ ਸਰ, ਆਪਣੇ ਜਿਹੜਾ ਇੱਕ ਗੋਲੀ ਲੱਗੀ ਲੜਕੇ ਦੇ, ਕੀ ਮਾਮਲਾ ਸੀ ਜੀ?
ਇਹ ਜੀ ਅੱਜ ਇੱਕ ਹੁਣ ਇੰਸੀਡੈਂਟ ਰਿਪੋਰਟ ਹੋਇਆ ਸੀਗਾ। ਇੱਕ ਸੰਦੀਪ ਸੋਨੂ ਹੈ, ਸਨ of Bagga, ਇਹ ਵਾਰਡ ਨੰਬਰ ਨੌਂ ਦਾ ਰਹਿਣ ਵਾਲਾ ਸ਼ਾਹਕੋਟ ਦਾ। ਇਹਦੇ ਬਾਰੇ ਪਤਾ ਲੱਗਾ ਸੀ ਵੀ ਬੁਲੇਟ ਇੰਜਰੀ ਦੇ ਨਾਲ ਇੰਜਰਡ ਹੋਇਆ। ਉਹਦੇ ਸੰਬੰਧ 'ਚ ਇੱਥੇ ਹਸਪੀਟਲ ਆ ਕੇ ਦੇਖਿਆ ਤੇ ਹੁਣ ਇਹਦੀ ਜਿਹੜੀ ਹੈ ਡੈਥ ਹੋ ਗਈ ਹੈ ਇੱਥੇ। ਉਹ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਸਾਡੀ ਜਿਹੜੀ ਇਨੀਸ਼ੀਅਲ ਸਟੇਜ ਆਏ ਹੈ ਜਸਟ, ਹੁਣੇ ਤੁਹਾਨੂੰ ਬਾਕੀ ਅਪਡੇਟ ਦਿੰਦੇ ਹਾਂ ਸਾਰਾ ਕੀ ਹੈ ਜਾਂ ਕੀ ਨਹੀਂ ਹੈ। ਵੈਸੇ ਤੇ ਜਿਹੜਾ ਅਸੀਂ ਵੈਸੇ ਦੇਖਿਆ ਫਿਜ਼ੀਕਲੀ ਜਿਹੜਾ ਚੈੱਕ ਕੀਤਾ, ਇਹਦੇ ਇੱਕ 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 ਬੁਲੇਟ ਇੰਜਰੀ ਹੈ ਰਾਈਟ ਸਾਈਡ ਤੇ, ਇਹਦੇ ਅਹ, ਗੋਲੀ ਵੱਜੀ ਤੇ ਲੈਫਟ ਸਾਈਡ ਤੋਂ ਨਿਕਲੀ ਹੈ ਧੌਣ ਦੇ ਵਿੱਚ। ਬਾਕੀ ਕਰ
ਸਰ, ਕੋਈ ਮਾਮਲਾ ਸਾਹਮਣੇ ਆਇਆ ਜੀ ਵੀ ਕੀ ਮਾਮਲਾ ਹੈਗਾ ਸੀ ਇਹਦੇ ਵਿੱਚ ਕਿਉਂ?
ਹਾਂ, ਉਹ ਜੀ ਅਸੀਂ ਉਹ ਸਾਰਾ ਉਹ ਤਾਂ ਹਜੇ ਅਸੀਂ ਜਸਟ ਇਨੀਸ਼ੀਅਲ ਸਟੇਜ ਹੈ, ਜਸਟ ਆਏ ਹਾਂ ਜੀ ਇੱਥੇ, ਉਸ ਤੁਹਾਨੂੰ ਅਸੀਂ ਅਪਡੇਟ ਦਿੰਦੇ ਹਾਂ ਜਲਦੀ।
ਤੇ ਸਰ, ਕੋਈ ਖੋਲ ਖੋਲ ਬਰਾਮਦ ਹੋਈ ਜਾਂ ਗੋਲੀ ਕੋਈ?
ਜੀ ਹਾਂ, ਉੱਥੇ ਇੱਕ ਖੋਲ ਬਰਾਮਦ ਹੋਇਆ ਜੀ ਨਾਈਨ ਐਮ ਪਿਸਟਲ ਦਾ। ਬਾਕੀ ਅਸੀਂ ਸਾਰਾ ਜਿਹੜਾ ਤੁਹਾਨੂੰ ਅਹ, ਕਰਕੇ ਤੇ ਫਿਰ ਦੱਸਾਂਗੇ ਜਲਦੀ।
ਸ਼ਾਹਕੋਟ ਵਿਖੇ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀ ਮਾਰ ਕੇ ਇੱਕ ਨੌਜਵਾਨ ਦੀ ਹੱਤਿਆ ਕੀਤੀ ਗਈ ਹੈ। ਜਾਣਕਾਰੀ ਮੁਤਾਬਕ ਸੰਦੀਪ ਕੁਮਾਰ ਉਰਫ ਸੋਨੂ ਪੁੱਤਰ ਬੱਗਾ ਵਾਸੀ ਰਾਮਦਾਸ ਕਲੋਨੀ ਮੁਹੱਲਾ ਬਾਗਵਾਲਾ ਸ਼ਾਹਕੋਟ ਇੱਕ ਕਬਾੜ ਦੇ ਗੋਦਾਮ ਵਿੱਚ ਕੰਮ ਕਰਦਾ ਸੀ। ਅੱਜ ਸ਼ਾਮ ਸੰਦੀਪ ਕੁਮਾਰ ਸਾਢੇ ਛੇ ਵਜੇ ਦੇ ਕਰੀਬ ਆਪਣੇ ਕੰਮ ਤੇ ਸੀ ਤਾਂ ਇਸ ਦੌਰਾਨ ਮੂੰਹ ਢੱਕ ਕੇ ਆਏ ਇੱਕ ਅਣਪਛਾਤੇ ਵਿਅਕਤੀ ਵੱਲੋਂ ਗੋਦਾਮ ਦੇ ਆਸ-ਪਾਸ ਚੱਕਰ ਲਗਾਉਣੇ ਸ਼ੁਰੂ ਕੀਤੇ ਅਤੇ ਕੁਝ ਸਮੇਂ ਬਾਅਦ ਉਸਨੇ ਗੋਲੀ ਚਲਾ ਦਿੱਤੀ, ਜੋ ਸੰਦੀਪ ਕੁਮਾਰ ਦੀ ਗਰਦਨ ਤੇ ਲੱਗੀ ਹੈ ਤੇ ਉਹ ਜ਼ਮੀਨ ਤੇ ਡਿੱਗ ਗਿਆ। ਇਸ ਦੇ ਨਾਲ ਵਾਲੇ ਸਾਥੀ ਨੇ ਗੋਲੀ ਚੱਲਣ ਦੀ ਆਵਾਜ਼ ਸੁਣ ਕੇ ਆਪਣੇ ਬਾਕੀ ਸਾਥੀਆਂ ਨੂੰ ਦੱਸਿਆ। ਇਸ ਮੌਕੇ ਤੇ ਹਮਲਾਵਰਾਂ ਨੇ ਹੋਰ ਗੋਲੀਆਂ ਚਲਾ ਦਿੱਤੀਆਂ ਅਤੇ ਧੁੰਦ ਦਾ ਫਾਇਦਾ ਉਠਾਉਂਦੇ ਹੋਏ ਤੇਜ਼ੀ ਨਾਲ ਫਰਾਰ ਹੋ ਗਏ। ਸੰਦੀਪ ਕੁਮਾਰ ਨੂੰ ਉਸਦੇ ਸਾਥੀਆਂ ਨੇ ਨਿੱਜੀ ਹਸਪਤਾਲ ਦਾਖਲ ਕਰਵਾਇਆ, ਲੇਕਿਨ ਡਾਕਟਰਾਂ ਦੀ ਟੀਮ ਨੇ ਮ੍ਰਿਤਕ ਐਲਾਨ ਦਿੱਤਾ। ਘਟਨਾ ਦਾ ਪਤਾ ਲੱਗਣ ਦੇ D S P Shahkot Sukhpal Singh, S H O Shahkot inspector Balwinder Singh Bhullar police party ਸਮੇਤ ਮੌਕੇ ਤੇ ਪੁੱਜੇ ਅਤੇ ਜਾਂਚ ਸ਼ੁਰੂ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਮੇਰਾ ਨਾਮ ਨਵੀਨ ਕੁਮਾਰ।
ਅੱਛਾ, ਇਹ ਕੀ ਗੱਲਬਾਤ ਹੋਈ ਹੈ? ਬੰਦਾ ਕੌਣ ਹੈਗਾ ਇਹ?
ਗੱਲਬਾਤ ਭਾਜੀ, ਇਹ ਕੰਮ ਕਰਦਾ ਚਾਚੇ ਸਾਡੇ ਨਾਲ, ਸੋਨੂ ਮਿਸਤਰੀ ਆ। ਇਹਨੂੰ ਪਤਾ ਨਹੀਂ ਵੀ ਰੱਬ ਹੀ ਜਾਣਦਾ, ਗੋਦਾਮ ਬੰਦ ਕਰਕੇ ਚੱਲੇ ਸੀ, ਇਹ ਪਰਾਂ ਨੂੰ ਗਿਆ ਬਾਥਰੂਮ ਬੂਥਰੂਮ ਕਰਨ, ਪਤਾ ਨਹੀਂ ਉੱਥੇ ਕੋਈ ਗੋਲੀ ਮਾਰ ਦਿੰਦੇ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਭਾਜੀ ਹੁਣ ਹੀ ਵੱਧ ਤੋਂ ਵੱਧ ਪੰਜ ਸੱਤ ਮਿੰਟ ਹੋਏ ਹੋਣਗੇ, ਵੱਧ ਤੋਂ ਵੱਧ ਦਸ ਮਿੰਟ ਹੋਏ ਹੋਣਗੇ, ਇੰਨਾ ਟਾਈਮ ਨਹੀਂ ਗੌਰ ਕੀਤਾ।
ਠੀਕ ਹੈ। ਅੱਛਾ।
ਪੌਣੇ ਕੁ ਛੇ ਦਾ।
ਕੰਮ ਕਿੱਥੇ ਕਿੱਥੇ ਕੰਮ ਕਰਦਾ ਇਹ, ਕਿਹੜੀ ਜਗ੍ਹਾ ਤੇ?
ਕੰਮ ਕਰਦਾ ਸਿਧਾਨੇ ਹਸਪੀਟਲ ਲਾਗੇ ਜਿੰਦਰ ਗਵਾੜੀਆ।
ਅੱਛਾ ਜੀ, ਨਰਕਵਾੜੀਆ ਲੱਗਾ ਹੈ।
ਹਾਂਜੀ ਹਾਂਜੀ।
ਠੀਕ ਹੈ, ਤੇ ਕਿਹੜੇ ਪਿੰਡ ਦਾ ਇਹ?
ਇਹ ਸ਼ਾਹਕੋਟ ਦੇ ਜੀ, ਬਾਗ ਵਾਲੇ ਮਹੱਲੇ ਦਾ ਜੀ, ਸਿਵਿਆਂ ਲਾਗੇ।
ਕੀ ਨਾਂ ਤੇਰਾ?
ਮੀਨ।
ਕੀ ਗੱਲਬਾਤ ਹੋਈ ਇੱਥੇ?
ਇੱਥੇ ਗੱਲਬਾਤ ਇੱਦਾਂ ਹੋਈ ਸੀ, ਅਸੀਂ ਜਿੰਦਾ ਲਾ ਕੇ ਗੋਦਾਮ ਨੂੰ ਉਧਰ ਨੂੰ ਜਾਂਦੇ ਪਏ ਸੀਗੇ ਤੇ ਉਹ ਗੱਡੀ ਨੂੰ ਜਿੰਦਾ ਲਾਉਣ ਗਿਆ ਤੇ ਇੱਕ ਮੁੰਡਾ ਸੀਗਾ, ਉਹਨੇ ਗੋਲੀ ਚਲਾਤੀ ਉੱਤੇ।
ਹੂੰ। ਹਾਂ।
ਜਦੋਂ ਪਟਾਕਾ ਪਿਆ, ਮੈਂ ਭੱਜ ਗਿਆ ਉਹਨੂੰ ਦੇਖ ਕੇ, ਜਦੋਂ ਉਹਦੀ ਚੀਂਕ ਪਈ ਆ।
ਹੂੰ।
ਤੇ ਬਾਅਦ 'ਚ ਜਦੋਂ ਆਂਢ ਗੁਆਂਢ ਇਕੱਠਾ ਹੋਇਆ, ਉਹਨੂੰ ਦੇਖਿਆ ਤਾਂ ਉਹ ਡਿੱਗਿਆ ਪਿਆ, ਖੂਨ ਚੋਂਦਾ ਪਿਆ, ਗੱਟ 'ਚ ਲੱਗੀ ਸੀ ਗੋਲੀ।
ਹੂੰ ਹੂੰ।
ਫਿਰ ਉਹਨੂੰ ਸਿਧਾਨੇ ਦੇ ਲੈ ਕੇ ਗਏ ਸੀ।
ਤੇ ਤੁਸੀਂ ਆਪਣੇ ਮਾਲਕਾਂ ਨੂੰ ਫੋਨ ਕੀਤਾ ਸੀ?
ਅਸੀਂ ਲਾਇਆ ਸੀਗਾ ਤੇ ਉਹ ਉਧਰੋਂ ਆਏ ਭਾਜੀ ਹੁਣੇ।
ਠੀਕ ਆ, ਤੇ ਪੁਲਿਸ ਆ ਗਈ ਮੌਕੇ ਤੇ?
ਪੁਲਿਸ ਆ ਗਈ ਸੀ ਮੌਕੇ ਤੇ।
ਹਾਂਜੀ ਸਰ, ਆਪਣੇ ਜਿਹੜਾ ਇੱਕ ਗੋਲੀ ਲੱਗੀ ਲੜਕੇ ਦੇ, ਕੀ ਮਾਮਲਾ ਸੀ ਜੀ?
ਇਹ ਜੀ ਅੱਜ ਇੱਕ ਹੁਣ ਇੰਸੀਡੈਂਟ ਰਿਪੋਰਟ ਹੋਇਆ ਸੀਗਾ। ਇੱਕ ਸੰਦੀਪ ਸੋਨੂ ਹੈ, ਸਨ of Bagga, ਇਹ ਵਾਰਡ ਨੰਬਰ ਨੌਂ ਦਾ ਰਹਿਣ ਵਾਲਾ ਸ਼ਾਹਕੋਟ ਦਾ। ਇਹਦੇ ਬਾਰੇ ਪਤਾ ਲੱਗਾ ਸੀ ਵੀ ਬੁਲੇਟ ਇੰਜਰੀ ਦੇ ਨਾਲ ਇੰਜਰਡ ਹੋਇਆ। ਉਹਦੇ ਸੰਬੰਧ 'ਚ ਇੱਥੇ ਹਸਪੀਟਲ ਆ ਕੇ ਦੇਖਿਆ ਤੇ ਹੁਣ ਦੀ ਜਿਹੜੀ ਹੈ ਡੈਥ ਹੋ ਗਈ ਹੈ ਇੱਥੇ। ਉਹ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਸਾਡੀ ਜਿਹੜੀ ਇਨੀਸ਼ੀਅਲ ਸਟੇਜ ਆਏ ਹੈ ਜਸਟ, ਹੁਣੇ ਤੁਹਾਨੂੰ ਬਾਕੀ ਅਪਡੇਟ ਦਿੰਦੇ ਹਾਂ ਸਾਰਾ ਕੀ ਹੈ ਜਾਂ ਕੀ ਨਹੀਂ ਹੈ। ਵੈਸੇ ਤੇ ਜਿਹੜਾ ਅਸੀਂ ਵੈਸੇ ਦੇਖਿਆ, ਫਿਜ਼ੀਕਲੀ ਜਿਹੜਾ ਚੈੱਕ ਕੀਤਾ, ਇਹਦੇ ਇੱਕ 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 ਬੁਲੇਟ ਇੰਜਰੀ ਹੈ ਰਾਈਟ ਸਾਈਡ ਤੇ, ਇਹਦੇ ਅਹ, ਗੋਲੀ ਵੱਜੀ ਤੇ ਲੈਫਟ ਸਾਈਡ ਤੋਂ ਨਿਕਲੀ ਹੈ ਧੌਣ ਦੇ ਵਿੱਚ। ਬਾਕੀ ਕਰ
ਸਰ, ਕੋਈ ਮਾਮਲਾ ਸਾਹਮਣੇ ਆਇਆ ਜੀ ਵੀ ਕੀ ਮਾਮਲਾ ਹੈਗਾ ਸੀ ਇਹਦੇ ਵਿੱਚ ਕਿਉਂ?
ਹਾਂ, ਉਹ ਜੀ ਅਸੀਂ ਉਹ ਸਾਰਾ ਉਹ ਤਾਂ ਹਜੇ ਅਸੀਂ ਜਸਟ ਇਨੀਸ਼ੀਅਲ ਸਟੇਜ ਹੈ, ਜਸਟ ਆਏ ਹਾਂ ਜੀ ਇੱਥੇ, ਉਸ ਤੁਹਾਨੂੰ ਅਸੀਂ ਅਪਡੇਟ ਦਿੰਦੇ ਹਾਂ ਜਲਦੀ।
ਤੇ ਸਰ, ਕੋਈ ਖੋਲ ਖੋਲ ਬਰਾਮਦ ਹੋਈ ਜਾਂ ਗੋਲੀ ਕੋਈ?
ਜੀ ਹਾਂ, ਉੱਥੇ ਇੱਕ ਖੋਲ ਬਰਾਮਦ ਹੋਇਆ ਜੀ ਨੌਂ ਐਮ ਪਿਸਟਲ ਦਾ। ਬਾਕੀ ਅਸੀਂ ਸਾਰਾ ਜਿਹੜਾ ਤੁਹਾਨੂੰ ਅਹ, ਕਰਕੇ ਤੇ ਫਿਰ ਦੱਸਾਂਗੇ ਜਲਦੀ।
ਸ਼ਾਹਕੋਟ ਵਿਖੇ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀ ਮਾਰ ਕੇ ਇੱਕ ਨੌਜਵਾਨ ਦੀ ਹੱਤਿਆ ਕੀਤੀ ਗਈ ਹੈ। ਜਾਣਕਾਰੀ ਮੁਤਾਬਕ ਸੰਦੀਪ ਕੁਮਾਰ ਉਰਫ ਸੋਨੂ ਪੁੱਤਰ ਬੱਗਾ ਵਾਸੀ ਰਾਮਦਾਸ ਕਲੋਨੀ ਮੁਹੱਲਾ ਬਾਗਵਾਲਾ ਸ਼ਾਹਕੋਟ ਇੱਕ ਕਬਾੜ ਦੇ ਗੋਦਾਮ ਵਿੱਚ ਕੰਮ ਕਰਦਾ ਸੀ। ਅੱਜ ਸ਼ਾਮ ਸੰਦੀਪ ਕੁਮਾਰ ਸਾਢੇ ਛੇ ਵਜੇ ਦੇ ਕਰੀਬ ਆਪਣੇ ਕੰਮ ਤੇ ਸੀ ਤਾਂ ਇਸ ਦੌਰਾਨ ਮੂੰਹ ਢੱਕ ਕੇ ਆਏ ਇੱਕ ਅਣਪਛਾਤੇ ਵਿਅਕਤੀ ਵੱਲੋਂ ਗੋਦਾਮ ਦੇ ਆਸ-ਪਾਸ ਚੱਕਰ ਲਗਾਉਣੇ ਸ਼ੁਰੂ ਕੀਤੇ ਅਤੇ ਕੁਝ ਸਮੇਂ ਬਾਅਦ ਉਸਨੇ ਗੋਲੀ ਚਲਾ ਦਿੱਤੀ, ਜੋ ਸੰਦੀਪ ਕੁਮਾਰ ਦੀ ਗਰਦਨ ਤੇ ਲੱਗੀ ਹੈ ਤੇ ਉਹ ਜ਼ਮੀਨ ਤੇ ਡਿੱਗ ਗਿਆ। ਇਸ ਦੇ ਨਾਲ ਵਾਲੇ ਸਾਥੀ ਨੇ ਗੋਲੀ ਚੱਲਣ ਦੀ ਆਵਾਜ਼ ਸੁਣ ਕੇ ਆਪਣੇ ਬਾਕੀ ਸਾਥੀਆਂ ਨੂੰ ਦੱਸਿਆ। ਇਸ ਮੌਕੇ ਤੇ ਹਮਲਾਵਰਾਂ ਨੇ ਹੋਰ ਗੋਲੀਆਂ ਚਲਾ ਦਿੱਤੀਆਂ ਅਤੇ ਧੁੰਦ ਦਾ ਫਾਇਦਾ ਉਠਾਉਂਦੇ ਹੋਏ ਤੇਜ਼ੀ ਨਾਲ ਫਰਾਰ ਹੋ ਗਏ। ਸੰਦੀਪ ਕੁਮਾਰ ਨੂੰ ਉਸਦੇ ਸਾਥੀਆਂ ਨੇ ਨਿੱਜੀ ਹਸਪਤਾਲ ਦਾਖਲ ਕਰਵਾਇਆ, ਲੇਕਿਨ ਡਾਕਟਰਾਂ ਦੀ ਟੀਮ ਨੇ ਮ੍ਰਿਤਕ ਐਲਾਨ ਦਿੱਤਾ। ਘਟਨਾ ਦਾ ਪਤਾ ਲੱਗਣ ਦੇ D S P Shahkot Sukhpal Singh, S H O Shahkot inspector Balwinder Singh Bhullar police party ਸਮੇਤ ਮੌਕੇ ਤੇ ਪੁੱਜੇ ਅਤੇ ਜਾਂਚ ਸ਼ੁਰੂ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਮੇਰਾ ਨਾਮ ਨਵੀਨ ਕੁਮਾਰ।
ਅੱਛਾ, ਇਹ ਕੀ ਗੱਲਬਾਤ ਹੋਈ ਹੈ? ਬੰਦਾ ਕੌਣ ਹੈਗਾ ਇਹ?
ਗੱਲਬਾਤ ਭਾਜੀ, ਇਹ ਕੰਮ ਕਰਦਾ ਚਾਚੇ ਸਾਡੇ ਨਾਲ, ਸੋਨੂ ਮਿਸਤਰੀ ਆ। ਇਹਨੂੰ ਪਤਾ ਨਹੀਂ ਵੀ ਰੱਬ ਹੀ ਜਾਣਦਾ, ਗੋਦਾਮ ਬੰਦ ਕਰਕੇ ਚੱਲੇ ਸੀ, ਇਹ ਪਰਾਂ ਨੂੰ ਗਿਆ ਬਾਥਰੂਮ ਬੂਥਰੂਮ ਕਰਨ, ਪਤਾ ਨਹੀਂ ਉੱਥੇ ਕੋਈ ਗੋਲੀ ਮਾਰ ਦਿੰਦੇ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਭਾਜੀ ਹੁਣ ਹੀ ਵੱਧ ਤੋਂ ਵੱਧ ਪੰਜ ਸੱਤ ਮਿੰਟ ਹੋਏ ਹੋਣਗੇ, ਵੱਧ ਤੋਂ ਵੱਧ ਦਸ ਮਿੰਟ ਹੋਏ ਹੋਣਗੇ, ਇੰਨਾ ਟਾਈਮ ਨਹੀਂ ਗੌਰ ਕੀਤਾ।
ਠੀਕ ਹੈ। ਅੱਛਾ।
ਪੌਣੇ ਕੁ ਛੇ ਦਾ।
ਕੰਮ ਕਿੱਥੇ ਕਿੱਥੇ ਕੰਮ ਕਰਦਾ ਇਹ, ਕਿਹੜੀ ਜਗ੍ਹਾ ਤੇ?
ਕੰਮ ਕਰਦਾ ਸਿਧਾਨੇ ਹਸਪੀਟਲ ਲਾਗੇ ਜਿੰਦਰ ਗਵਾੜੀਆ।
ਅੱਛਾ ਜੀ, ਨਰਕਵਾੜੀਆ ਲੱਗਾ ਹੈ।
ਹਾਂਜੀ ਹਾਂਜੀ।
ਠੀਕ ਹੈ, ਤੇ ਕਿਹੜੇ ਪਿੰਡ ਦਾ ਇਹ?
ਇਹ ਸ਼ਾਹਕੋਟ ਦੇ ਜੀ, ਬਾਗਲੇ ਮਹੱਲੇ ਦਾ ਜੀ, ਸਿਵਿਆਂ ਲਾਗੇ।
ਕੀ ਨਾਂ ਤੇਰਾ?
ਮੀਨ।
ਕੀ ਗੱਲਬਾਤ ਹੋਈ ਇੱਥੇ?
ਇੱਥੇ ਗੱਲਬਾਤ ਇੱਦਾਂ ਹੋਈ ਸੀ, ਅਸੀਂ ਜਿੰਦਾ ਲਾ ਕੇ ਗੋਦਾਮ ਨੂੰ ਉਧਰ ਨੂੰ ਜਾਂਦੇ ਪਏ ਸੀਗੇ ਤੇ ਉਹ ਗੱਡੀ ਨੂੰ ਜਿੰਦਾ ਲਾਉਣ ਗਿਆ ਤੇ ਇੱਕ ਮੁੰਡਾ ਸੀਗਾ, ਉਹਨੇ ਗੋਲੀ ਚਲਾਤੀ ਉੱਤੇ।
ਹੂੰ। ਹਾਂ।
ਜਦੋਂ ਪਟਾਕਾ ਪਿਆ, ਮੈਂ ਭੱਜ ਗਿਆ ਉਹਨੂੰ ਦੇਖ ਕੇ, ਜਦੋਂ ਉਹਦੀ ਚੀਂਕ ਪਈ ਆ।
ਹੂੰ।
ਤੇ ਬਾਅਦ 'ਚ ਜਦੋਂ ਆਂਢ ਗੁਆਂਢ ਇਕੱਠਾ ਉਹਨੂੰ ਦੇਖਿਆ ਤਾਂ ਉਹ ਡਿੱਗਿਆ ਪਿਆ, ਖੂਨ ਚੋਂਦਾ ਪਿਆ, ਗੱਟ 'ਚ ਲੱਗੀ ਸੀ ਗੋਲੀ।
ਹੂੰ ਹੂੰ।
ਫਿਰ ਉਹਨੂੰ ਸਿਧਾਨੇ ਦੇ ਲੈ ਕੇ ਗਏ ਸੀ।
ਤੇ ਤੁਸੀਂ ਆਪਣੇ ਮਾਲਕਾਂ ਨੂੰ ਫੋਨ ਕੀਤਾ ਸੀ?
ਅਸੀਂ ਲਾਇਆ ਸੀਗਾ ਤੇ ਉਹ ਉਧਰੋਂ ਆਏ ਭਾਜੀ ਹੁਣੇ।
ਠੀਕ ਆ, ਤੇ ਪੁਲਿਸ ਆ ਗਈ ਮੌਕੇ ਤੇ?
ਪੁਲਿਸ ਆ ਗਈ ਸੀ ਮੌਕੇ ਤੇ।
ਹਾਂਜੀ ਸਰ, ਆਪਣੇ ਜਿਹੜਾ ਇੱਕ ਗੋਲੀ ਲੱਗੀ ਲੜਕੇ ਦੇ, ਕੀ ਮਾਮਲਾ ਸੀ ਜੀ?
ਇਹ ਜੀ ਅੱਜ ਇੱਕ ਹੁਣ ਇੰਸੀਡੈਂਟ ਰਿਪੋਰਟ ਹੋਇਆ ਸੀਗਾ। ਇੱਕ ਸੰਦੀਪ ਸੋਨੂ ਹੈ, ਸਨ of Bagga, ਇਹ ਵਾਰਡ ਨੰਬਰ ਨੌਂ ਦਾ ਰਹਿਣ ਵਾਲਾ ਸ਼ਾਹਕੋਟ ਦਾ। ਇਹਦੇ ਬਾਰੇ ਪਤਾ ਲੱਗਾ ਸੀ ਵੀ ਬੁਲੇਟ ਇੰਜਰੀ ਦੇ ਨਾਲ ਇੰਜਰਡ ਹੋਇਆ। ਉਹਦੇ ਸੰਬੰਧ 'ਚ ਇੱਥੇ ਹਸਪੀਟਲ ਆ ਕੇ ਦੇਖਿਆ ਤੇ ਹੁਣ ਇਹਦੀ ਜਿਹੜੀ ਹੈ ਡੈਥ ਹੋ ਗਈ ਹੈ ਇੱਥੇ। ਉਹ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਸਾਡੀ ਜਿਹੜੀ ਇਨੀਸ਼ੀਅਲ ਸਟੇਜ ਆਏ ਹੈ ਜਸਟ ਹੁਣੇ, ਤੁਹਾਨੂੰ ਬਾਕੀ ਅਪਡੇਟ ਦਿੰਦੇ ਹਾਂ ਸਾਰਾ ਕੀ ਹੈ ਜਾਂ ਕੀ ਨਹੀਂ ਹੈ। ਵੈਸੇ ਤੇ ਜਿਹੜਾ ਅਸੀਂ ਵੈਸੇ ਦੇਖਿਆ, ਫਿਜ਼ੀਕਲੀ ਜਿਹੜਾ ਚੈੱਕ ਕੀਤਾ, ਇਹਦੇ ਇੱਕ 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 ਬੁਲੇਟ ਇੰਜਰੀ ਹੈ ਰਾਈਟ ਸਾਈਡ ਤੇ, ਇਹਦੇ ਅਹ, ਗੋਲੀ ਵੱਜੀ ਤੇ ਲੈਫਟ ਸਾਈਡ ਤੋਂ ਨਿਕਲੀ ਹੈ ਧੌਣ ਦੇ ਵਿੱਚ। ਬਾਕੀ ਕਰ
ਸਰ, ਕੋਈ ਮਾਮਲਾ ਸਾਹਮਣੇ ਆਇਆ ਜੀ ਵੀ ਕੀ ਮਾਮਲਾ ਹੈਗਾ ਸੀ ਇਹਦੇ ਵਿੱਚ ਕਿਉਂ?
ਹਾਂ, ਉਹ ਜੀ ਅਸੀਂ ਉਹ ਸਾਰਾ ਉਹ ਤਾਂ ਹਜੇ ਅਸੀਂ ਜਸਟ ਇਨੀਸ਼ੀਅਲ ਸਟੇਜ ਹੈ, ਜਸਟ ਆਏ ਹਾਂ ਜੀ ਇੱਥੇ, ਉਸ ਤੁਹਾਨੂੰ ਅਸੀਂ ਅਪਡੇਟ ਦਿੰਦੇ ਹਾਂ ਜਲਦੀ।
ਤੇ ਸਰ, ਕੋਈ ਖੋਲ ਖੋਲ ਬਰਾਮਦ ਹੋਈ ਜਾਂ ਗੋਲੀ ਕੋਈ?
ਜੀ ਹਾਂ, ਉੱਥੇ ਇੱਕ ਖੋਲ ਬਰਾਮਦ ਹੋਇਆ ਜੀ ਨੌਂ ਐਮ ਐਮ ਪਿਸਟਲ ਦਾ। ਬਾਕੀ ਅਸੀਂ ਸਾਰਾ ਜਿਹੜਾ ਤੁਹਾਨੂੰ ਅਹ, ਕਰਕੇ ਤੇ ਫਿਰ ਦੱਸਾਂਗੇ ਜਲਦੀ।
ਸ਼ਾਹਕੋਟ ਵਿਖੇ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀ ਮਾਰ ਕੇ ਇੱਕ ਨੌਜਵਾਨ ਦੀ ਹੱਤਿਆ ਕੀਤੀ ਗਈ ਹੈ। ਜਾਣਕਾਰੀ ਮੁਤਾਬਕ ਸੰਦੀਪ ਕੁਮਾਰ ਉਰਫ ਸੋਨੂ ਪੁੱਤਰ ਬੱਗਾ ਵਾਸੀ ਰਾਮਦਾਸ ਕਲੋਨੀ ਮੁਹੱਲਾ ਬਾਗਵਾਲਾ ਸ਼ਾਹਕੋਟ ਇੱਕ ਕਬਾੜ ਦੇ ਗੋਦਾਮ ਵਿੱਚ ਕੰਮ ਕਰਦਾ ਸੀ। ਅੱਜ ਸ਼ਾਮ ਸੰਦੀਪ ਕੁਮਾਰ ਸਾਢੇ ਛੇ ਵਜੇ ਦੇ ਕਰੀਬ ਆਪਣੇ ਕੰਮ ਤੇ ਸੀ ਤਾਂ ਇਸ ਦੌਰਾਨ ਮੂੰਹ ਢੱਕ ਕੇ ਆਏ ਇੱਕ ਅਣਪਛਾਤੇ ਵਿਅਕਤੀ ਵੱਲੋਂ ਗੋਦਾਮ ਦੇ ਆਸ-ਪਾਸ ਚੱਕਰ ਲਗਾਉਣੇ ਸ਼ੁਰੂ ਕੀਤੇ ਅਤੇ ਕੁਝ ਸਮੇਂ ਬਾਅਦ ਉਸਨੇ ਗੋਲੀ ਚਲਾ ਦਿੱਤੀ, ਜੋ ਸੰਦੀਪ ਕੁਮਾਰ ਦੀ ਗਰਦਨ ਤੇ ਲੱਗੀ ਹੈ ਤੇ ਉਹ ਜ਼ਮੀਨ ਤੇ ਡਿੱਗ ਗਿਆ। ਇਸ ਦੇ ਨਾਲ ਵਾਲੇ ਸਾਥੀ ਨੇ ਗੋਲੀ ਚੱਲਣ ਦੀ ਆਵਾਜ਼ ਸੁਣ ਕੇ ਆਪਣੇ ਬਾਕੀ ਸਾਥੀਆਂ ਨੂੰ ਦੱਸਿਆ। ਇਸ ਮੌਕੇ ਤੇ ਹਮਲਾਵਰਾਂ ਨੇ ਹੋਰ ਗੋਲੀਆਂ ਚਲਾ ਦਿੱਤੀਆਂ ਅਤੇ ਧੁੰਦ ਦਾ ਫਾਇਦਾ ਉਠਾਉਂਦੇ ਹੋਏ ਤੇਜ਼ੀ ਨਾਲ ਫਰਾਰ ਹੋ ਗਏ। ਸੰਦੀਪ ਕੁਮਾਰ ਨੂੰ ਉਸਦੇ ਸਾਥੀਆਂ ਨੇ ਨਿੱਜੀ ਹਸਪਤਾਲ ਦਾਖਲ ਕਰਵਾਇਆ, ਲੇਕਿਨ ਡਾਕਟਰਾਂ ਦੀ ਟੀਮ ਨੇ ਮ੍ਰਿਤਕ ਐਲਾਨ ਦਿੱਤਾ। ਘਟਨਾ ਦਾ ਪਤਾ ਲੱਗਣ ਦੇ D S P Shahkot Sukhpal Singh, S H O Shahkot inspector Balwinder Singh Bhullar police party ਸਮੇਤ ਮੌਕੇ ਤੇ ਪੁੱਜੇ ਅਤੇ ਜਾਂਚ ਸ਼ੁਰੂ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਮੇਰਾ ਨਾਮ ਨਵੀਨ ਕੁਮਾਰ।
ਅੱਛਾ, ਇਹ ਕੀ ਗੱਲਬਾਤ ਹੋਈ ਹੈ? ਬੰਦਾ ਕੌਣ ਹੈਗਾ ਇਹ?
ਗੱਲਬਾਤ ਭਾਜੀ, ਇਹ ਕੰਮ ਕਰਦਾ ਚਾਚੇ ਸਾਡੇ ਨਾਲ, ਸੋਨੂੰ ਮਿਸਤਰੀ ਆ। ਇਹਨੂੰ ਪਤਾ ਨਹੀਂ ਵੀ ਰੱਬ ਹੀ ਜਾਣਦਾ, ਗੋਦਾਮ ਬੰਦ ਕਰਕੇ ਚੱਲੇ ਸੀ, ਇਹ ਪਰਾਂ ਨੂੰ ਗਿਆ ਬਾਥਰੂਮ ਬੂਥਰੂਮ ਕਰਨ, ਪਤਾ ਨਹੀਂ ਉੱਥੇ ਕੋਈ ਗੋਲੀ ਮਾਰ ਗਈ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਭਾਜੀ ਹੁਣ ਹੀ ਵੱਧ ਤੋਂ ਵੱਧ ਪੰਜ ਸੱਤ ਮਿੰਟ ਹੋਏ ਹੋਣਗੇ, ਵੱਧ ਤੋਂ ਵੱਧ ਦਸ ਮਿੰਟ ਹੋਏ ਹੋਣਗੇ, ਇੰਨਾ ਟਾਈਮ ਨਹੀਂ ਗੌਰ ਕੀਤਾ।
ਠੀਕ ਹੈ। ਅੱਛਾ।
ਪੌਣੇ ਕੁ ਛੇ ਦਾ।
ਕੰਮ ਕਿੱਥੇ ਕਿੱਥੇ ਕੰਮ ਕਰਦਾ ਇਹ, ਕਿਹੜੀ ਜਗ੍ਹਾ ਤੇ?
ਕੰਮ ਕਰਦਾ ਸਿਧਾਨੇ ਹਸਪੀਟਲ ਲਾਗੇ ਜਿੰਦਰ ਗਵਾੜੀਆ।
ਅੱਛਾ ਜੀ, ਨਰਕਵਾੜੀਆ ਲੱਗਾ ਹੈ।
ਹਾਂਜੀ ਹਾਂਜੀ।
ਠੀਕ ਹੈ, ਤੇ ਕਿਹੜੇ ਪਿੰਡ ਦਾ ਇਹ?
ਇਹ ਸ਼ਾਹਕੋਟ ਦੇ ਜੀ, ਬਾਗਲੇ ਮਹੱਲੇ ਦਾ ਜੀ, ਸਿਵਿਆਂ ਲਾਗੇ।
ਕੀ ਨਾਂ ਤੇਰਾ?
ਮੀਨ।
ਕੀ ਗੱਲਬਾਤ ਹੋਈ ਇੱਥੇ?
ਇੱਥੇ ਗੱਲਬਾਤ ਇੱਦਾਂ ਹੋਈ ਸੀ, ਅਸੀਂ ਜਿੰਦਾ ਲਾ ਕੇ ਗੋਦਾਮ ਨੂੰ ਉਧਰ ਨੂੰ ਜਾਂਦੇ ਪਏ ਸੀਗੇ ਤੇ ਉਹ ਗੱਡੀ ਨੂੰ ਜਿੰਦਾ ਲਾਉਣ ਗਿਆ ਤੇ ਇੱਕ ਮੁੰਡਾ ਸੀਗਾ, ਉਹਨੇ ਗੋਲੀ ਚਲਾਤੀ ਉੱਤੇ।
ਹੂੰ ਹਾਂ
ਜਦੋਂ ਪਟਾਕਾ ਪਿਆ, ਮੈਂ ਭੱਜ ਗਿਆ ਉਹਨੂੰ ਦੇਖ ਕੇ, ਜਦੋਂ ਉਹਦੀ ਚੀਂਕ ਪਈ ਆ।
ਹੂੰ
ਤੇ ਬਾਅਦ 'ਚ ਜਦੋਂ ਆਂਢ ਗੁਆਂਢ ਇਕੱਠਾ ਉਹਨੂੰ ਦੇਖਿਆ ਤਾਂ ਉਹ ਡਿੱਗਿਆ ਪਿਆ, ਖੂਨ ਚੋਂਦਾ ਪਿਆ, ਗੱਟ 'ਚ ਲੱਗੀ ਸੀ ਗੋਲੀ।
ਹੂੰ ਹੂੰ ਤੇ ਤੁਸੀਂ ਆਪਣੇ ਮਾਲਕਾਂ ਨੂੰ ਫੋਨ ਕੀਤਾ ਸੀ?
ਫਿਰ ਉਹਨੂੰ ਸਿਧਾਨੇ ਦੇ ਲੈ ਕੇ ਗਏ ਸੀ। ਅਸੀਂ ਲਾਇਆ ਸੀਗਾ ਤੇ ਉਹ ਉਧਰੋਂ ਆਏ ਭਾਜੀ ਹੁਣੇ।
ਠੀਕ ਆ, ਤੇ ਪੁਲਿਸ ਆ ਗਈ ਮੌਕੇ ਤੇ?
ਪੁਲਿਸ ਆ ਗਈ ਸੀ ਮੌਕੇ ਤੇ।
ਹਾਂਜੀ ਸਰ, ਆਪਣੇ ਜਿਹੜਾ ਇੱਕ ਗੋਲੀ ਲੱਗੀ ਲੜਕੇ ਦੇ, ਕੀ ਮਾਮਲਾ ਸੀ ਜੀ?
ਇਹ ਜੀ ਅੱਜ ਇੱਕ ਹੁਣ ਇੰਸੀਡੈਂਟ ਰਿਪੋਰਟ ਹੋਇਆ ਸੀਗਾ। ਇੱਕ ਸੰਦੀਪ ਸੋਨੂ ਹੈ, ਸਨ of Bagga, ਇਹ ਵਾਰਡ ਨੰਬਰ ਨੌਂ ਦਾ ਰਹਿਣ ਵਾਲਾ ਸ਼ਾਹਕੋਟ ਦਾ। ਇਹਦੇ ਬਾਰੇ ਪਤਾ ਲੱਗਾ ਸੀ ਵੀ ਬੁਲੇਟ ਇੰਜਰੀ ਦੇ ਨਾਲ ਇੰਜਰਡ ਹੋਇਆ। ਉਹਦੇ ਸੰਬੰਧ 'ਚ ਇੱਥੇ ਹਸਪੀਟਲ ਆ ਕੇ ਦੇਖਿਆ ਤੇ ਹੁਣ ਇਹਦੀ ਜਿਹੜੀ ਹੈ ਡੈਥ ਹੋ ਗਈ ਹੈ ਇੱਥੇ। ਉਹ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਸਾਡੀ ਜਿਹੜੀ ਇਨੀਸ਼ੀਅਲ ਸਟੇਜ ਆਏ ਹੈ ਜਸਟ, ਹੁਣੇ ਤੁਹਾਨੂੰ ਬਾਕੀ ਅਪਡੇਟ ਦਿੰਦੇ ਹਾਂ ਸਾਰਾ ਕੀ ਹੈ ਜਾਂ ਕੀ ਨਹੀਂ ਹੈ। ਵੈਸੇ ਤੇ ਜਿਹੜਾ ਅਸੀਂ ਵੈਸੇ ਦੇਖਿਆ, ਫਿਜ਼ੀਕਲੀ ਜਿਹੜਾ ਚੈੱਕ ਕੀਤਾ, ਇਹਦੇ ਇੱਕ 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 ਬੁਲੇਟ ਇੰਜਰੀ ਹੈ ਰਾਈਟ ਸਾਈਡ ਤੇ, ਇਹਦੇ ਅਹ, ਗੋਲੀ ਵੱਜੀ ਤੇ ਲੈਫਟ ਸਾਈਡ ਤੋਂ ਨਿਕਲੀ ਹੈ ਧੌਣ ਦੇ ਵਿੱਚ। ਬਾਕੀ ਕਰ
ਸਰ, ਕੋਈ ਮਾਮਲਾ ਸਾਹਮਣੇ ਆਇਆ ਜੀ ਵੀ ਕੀ ਮਾਮਲਾ ਹੈਗਾ ਸੀ ਇਹਦੇ ਵਿੱਚ ਕਿਉਂ?
ਹਾਂ, ਉਹ ਜੀ ਅਸੀਂ ਉਹ ਸਾਰਾ ਉਹ ਤਾਂ ਹਜੇ ਅਸੀਂ ਜਸਟ ਇਨੀਸ਼ੀਅਲ ਸਟੇਜ ਹੈ, ਜਸਟ ਆਏ ਹਾਂ ਜੀ ਇੱਥੇ, ਉਸ ਤੁਹਾਨੂੰ ਅਸੀਂ ਅਪਡੇਟ ਦਿੰਦੇ ਹਾਂ ਜਲਦੀ।
ਤੇ ਸਰ, ਕੋਈ ਖੋਲ ਖੋਲ ਬਰਾਮਦ ਹੋਈ ਜਾਂ ਗੋਲੀ ਕੋਈ?
ਜੀ ਹਾਂ, ਉੱਥੇ ਇੱਕ ਖੋਲ ਬਰਾਮਦ ਹੋਇਆ ਜੀ ਨੌਂ ਐਮ ਪਿਸਟਲ ਦਾ। ਬਾਕੀ ਅਸੀਂ ਸਾਰਾ ਜਿਹੜਾ ਤੁਹਾਨੂੰ ਅਹ, ਕਰਕੇ ਤੇ ਫਿਰ ਦੱਸਾਂਗੇ ਜਲਦੀ।
ਸ਼ਾਹਕੋਟ ਵਿਖੇ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀ ਮਾਰ ਕੇ ਇੱਕ ਨੌਜਵਾਨ ਦੀ ਹੱਤਿਆ ਕੀਤੀ ਗਈ ਹੈ। ਜਾਣਕਾਰੀ ਮੁਤਾਬਕ ਸੰਦੀਪ ਕੁਮਾਰ ਉਰਫ ਸੋਨੂ ਪੁੱਤਰ ਬੱਗਾ ਵਾਸੀ ਰਾਮਦਾਸ ਕਲੋਨੀ ਮੁਹੱਲਾ ਬਾਗਵਾਲਾ ਸ਼ਾਹਕੋਟ ਇੱਕ ਕਬਾੜ ਦੇ ਗੋਦਾਮ ਵਿੱਚ ਕੰਮ ਕਰਦਾ ਸੀ। ਅੱਜ ਸ਼ਾਮ ਸੰਦੀਪ ਕੁਮਾਰ ਸਾਢੇ ਛੇ ਵਜੇ ਦੇ ਕਰੀਬ ਆਪਣੇ ਕੰਮ ਤੇ ਸੀ ਤਾਂ ਇਸ ਦੌਰਾਨ ਮੂੰਹ ਢੱਕ ਕੇ ਆਏ ਇੱਕ ਅਣਪਛਾਤੇ ਵਿਅਕਤੀ ਵੱਲੋਂ ਗੋਦਾਮ ਦੇ ਆਸ-ਪਾਸ ਚੱਕਰ ਲਗਾਉਣੇ ਸ਼ੁਰੂ ਕੀਤੇ ਅਤੇ ਕੁਝ ਸਮੇਂ ਬਾਅਦ ਉਸਨੇ ਗੋਲੀ ਚਲਾ ਦਿੱਤੀ, ਜੋ ਸੰਦੀਪ ਕੁਮਾਰ ਦੀ ਗਰਦਨ ਤੇ ਲੱਗੀ ਹੈ ਤੇ ਉਹ ਜ਼ਮੀਨ ਤੇ ਡਿੱਗ ਗਿਆ। ਇਸ ਦੇ ਨਾਲ ਵਾਲੇ ਸਾਥੀ ਨੇ ਗੋਲੀ ਚੱਲਣ ਦੀ ਆਵਾਜ਼ ਸੁਣ ਕੇ ਆਪਣੇ ਬਾਕੀ ਸਾਥੀਆਂ ਨੂੰ ਦੱਸਿਆ। ਇਸ ਮੌਕੇ ਤੇ ਹਮਲਾਵਰਾਂ ਨੇ ਹੋਰ ਗੋਲੀਆਂ ਚਲਾ ਦਿੱਤੀਆਂ ਅਤੇ ਧੁੰਦ ਦਾ ਫਾਇਦਾ ਉਠਾਉਂਦੇ ਹੋਏ ਤੇਜ਼ੀ ਨਾਲ ਫਰਾਰ ਹੋ ਗਏ। ਸੰਦੀਪ ਕੁਮਾਰ ਨੂੰ ਉਸਦੇ ਸਾਥੀਆਂ ਨੇ ਨਿੱਜੀ ਹਸਪਤਾਲ ਦਾਖਲ ਕਰਵਾਇਆ, ਲੇਕਿਨ ਡਾਕਟਰਾਂ ਦੀ ਟੀਮ ਨੇ ਮ੍ਰਿਤਕ ਐਲਾਨ ਦਿੱਤਾ। ਘਟਨਾ ਦਾ ਪਤਾ ਲੱਗਣ ਦੇ D S P Shahkot Sukhpal Singh, S H O Shahkot inspector Balwinder Singh Bhullar police party ਸਮੇਤ।